ਇਹ ਉੱਪਰ ਆ ਗਿਆ ਵਾਈਟ ਮੱਖਣ।
ਇਹ ਮਸਾਲਾ।
ਕਿਆ ਬਾਤ ਹੈ। ਲਓ ਜੀ, ਅੱਜ ਅਸੀਂ ਪਹੁੰਚ ਗਏ ਹਾਂ ਸ਼ਹਿਰ ਅੰਮ੍ਰਿਤਸਰ ਦੇ ਵਿੱਚ ਤੇ ਤੁਹਾਨੂੰ ਦਿਖਾਉਂਦੇ ਹਾਂ ਜੀ 100 ਸਾਲ ਪੁਰਾਣੀ ਦੁਕਾਨ ਤੇ 100 ਸਾਲ ਪੁਰਾਣਾ ਹੀ ਜਾਇਕਾ। ਸਾਹਮਣੇ ਤੁਸੀਂ ਚੈੱਕ ਕਰੋ, ਇਹ ਉਹ ਦੁਕਾਨ ਹੈ। ਇਹ ਹੈਗੀ ਦੁਕਾਨ 100 ਸਾਲ ਪੁਰਾਣੀ ਦੁਕਾਨ ਤੇ ਇਹਦੇ ਅੰਦਰ ਤੁਹਾਨੂੰ ਮਿਲੂਗਾ ਵਾਈਟ ਮੱਖਣ ਵਾਲਾ ਕੁਲਚਾ। ਤੇ ਆਓ ਤੁਹਾਨੂੰ ਮੈਂ ਅੰਕਲ ਕੋਲ ਲੈ ਕੇ ਚੱਲਦਾ ਤੇ ਖਵਾਉਂਦਾ ਨਾਲੇ ਕੁਲਚਾ ਤੇ ਨਾਲੇ ਕਰਦੇ ਹਾਂ ਗੱਲਬਾਤ ਅੰਕਲ ਨਾਲ। ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਜੀ?
ਬਹੁਤ ਵਧੀਆ ਜੀ।
ਅੰਕਲ ਜੀ, ਮੈਂ ਸੁਣਿਆ 100 ਸਾਲ ਪੁਰਾਣੀ ਦੁਕਾਨ ਆ ਆਪਣੀ ਇੱਥੇ।
ਇਹ ਭਾਜੀ 40 ਸਾਲ ਹੋ ਗਏ ਸਾਨੂੰ ਕੁਲਚਿਆਂ ਦਾ ਕੰਮ ਕਰਦੇ ਆਂ।
ਅੱਛਾ, ਇਹ
ਤੇ ਦੁਕਾਨ ਆਪਣੀ 100 ਪਲੱਸ ਹੈਗੀ।
ਅੱਛਾ, 100 ਸਾਲ ਪਲੱਸ ਇਹ ਦੁਕਾਨ ਹੈ।
ਹਾਂਜੀ, ਹਾਂਜੀ।
ਤੇ ਇਹ ਕਿੰਨਵੀਂ ਪੀੜ੍ਹੀ ਇੱਥੇ ਕੰਮ ਕਰਨ ਡਈ ਹੈ ਕੁਲਚੇ ਦਾ?
ਇਹ ਮੈਂ ਹੀ ਕਰਦਾ ਪਿਆ, ਸ਼ੁਰੂ ਤੋਂ ਮੈਂ ਹੀ ਕਰਦਾ ਪਿਆ।
ਅੱਛਾ, ਤੁਸੀਂ ਕਰਦੇ ਹੋ, 40 ਸਾਲ ਹੋ ਗਏ ਤੁਹਾਨੂੰ ਇੱਥੇ ਕੰਮ ਕਰਦੇ?
ਹਾਂਜੀ, ਹਾਂਜੀ।
ਅੱਛਾ, ਅੱਛਾ। ਤੇ ਕਿਹੜਾ ਕੁਲਚਾ ਸਾਨੂੰ ਖਵਾਓਗੇ?
ਸਾਡੇ ਕੋਲ ਜਿਹੜਾ ਤੁਸੀਂ ਕਹੋ ਖਵਾ, ਮਿਕਸ ਕੁਲਚਾ ਹੁੰਦਾ ਸਾਡੇ ਕੋਲ।
ਨਹੀਂ, ਇੱਕ ਮੈਂ ਤੁਹਾਡਾ ਵਾਹਵਾ ਹੀ ਫੇਮਸ ਜਿਹੜਾ ਕੁਲਚਾ ਸੁਣਿਆ, ਵਾਈਟ ਮੱਖਣ ਅੱਛਾ, ਤੇ ਇਹਦੇ ਵਿੱਚ ਕੀ ਹੁੰਦਾ ਵਾਈਟ ਮੱਖਣ ਵਾਲਾ?
ਵਾਈਟ ਮੱਖਣ ਜੀ, ਵਾਈਟ। ਵਾਈਟ ਸੁਦਰਸ਼ਨ ਡੇਅਰੀ ਤੋਂ ਮੱਖਣ ਲਿਆਈਦਾ ਵਾਈਟ। ਅੱਛਾ। 40 ਸਾਲ ਹੋ ਗਏ, ਸ਼ੁਰੂ ਤੋਂ ਇਹੀ ਵਰਤਦੇ ਪਏ ਹਾਂ।
ਤੇ ਕੁਲਚਿਆਂ ਦੇ ਵਿੱਚ ਵਾਈਟ ਮੱਖਣ ਹੀ ਪੈਂਦਾ?
ਨਹੀਂ, ਕੁਲਚੇ ਡਾਲਡਾ ਘਿਓ ਲਗਾਈਦਾ। ਹਾਂਜੀ। ਵਾਈਟ ਮੱਖਣ ਉੱਤੇ ਲਗਾਈਦਾ। ਉੱਤੇ। ਚਿੱਟਾ ਤੇ ਲੋਕੀ ਵਰਤਦੇ ਹੋਣਗੇ ਦੂਜਾ, ਪਰ ਇਹ ਕੁਝ ਹੋਰ ਚੀਜ਼ ਹੋਰ ਹੈ।
ਅੱਛਾ, ਇਹ ਆ ਗਿਆ ਵਾਈਟ ਮੱਖਣ ਵਾਲਾ ਕੁਲਚਾ।
ਹਾਂਜੀ, ਹਾਂਜੀ।
ਮੱਖਣ। ਤੇ ਜਿਹੜਾ ਜੀ ਤੁਸੀਂ 1985 ਦੇ ਵਿੱਚ ਜਿਹੜਾ ਕੰਮ ਸ਼ੁਰੂ ਕੀਤਾ ਸੀ, ਉਦੋਂ ਕਿੰਨੇ ਦਾ ਕੁਲਚਾ ਵੇਚਦੇ ਹੁੰਦੇ ਸੀ?
ਉਦੋਂ 3 ਰੁਪਏ ਦਾ ਸਾਦਾ। ਅੱਛਾ। ਤੇ ਮੱਖਣ ਵਾਲਾ 5 ਰੁਪਏ ਦਾ।
ਅੱਛਾ, ਮੱਖਣ ਵਾਲਾ 5 ਰੁਪਏ ਦਾ ਕੁਲਚਾ। ਹਾਂਜੀ। ਉਦੋਂ ਵੀ ਵਾਈਟ ਮੱਖਣ ਹੀ ਵਰਤਦੇ ਹੋ?
ਸ਼ੁਰੂ ਤੋਂ ਹੀ, ਸ਼ੁਰੂ ਤੋਂ ਹੀ। ਭਾਜੀ, ਤੁਹਾਡਾ ਕੁਲਚਾ ਲੱਗਣ ਲੱਗਾ ਜੇ।
ਹਾਂਜੀ।
ਇਹ 'ਚ ਸਭ ਮਿਕਸ ਹੈਗਾ ਜੇ, ਮਸਾਲੇ ਪਏ ਸਾਰੇ, ਮਟਰ, ਅਦਰਕ, ਪਨੀਰ, ਸਭ ਕੁਝ ਪਿਆ ਜੀ।
ਠੀਕ ਹੈ।
ਇੰਨਾ ਸਮਾਨ ਹੈ, ਗਿਣਾਇਆ ਵੀ ਨਹੀਂ ਜਾਣਾ ਕੀ ਕੀ ਪਾਇਆ ਹੈ।
ਅੱਛਾ, ਇੰਨਾ ਸਮਾਨ ਇਹਦੇ ਵਿੱਚ ਪਾ ਤਾ।
ਹਾਂਜੀ, ਹਾਂਜੀ।
ਠੀਕ ਹੈ। ਇਹ ਕੁਲਚਾ ਅੰਕਲ ਜੀ ਕਿਹੜਾ ਲਾਉਣ ਲੱਗੇ? ਮਿਕਸ ਕੁਲਚਾ ਲਾਉਣ ਲੱਗੇ ਆਪਣਾ?
ਮੱਖਣ ਵਾਲਾ ਕੁਲਚਾ ਲੱਗਣ ਲੱਗਾ।
ਅੱਛਾ, ਠੀਕ ਆ। ਲਓ ਜੀ, ਆਪਣਾ ਤਿਆਰ ਹੁੰਦਾ ਪਿਆ ਜੀ ਵਾਈਟ ਮੱਖਣ ਵਾਲਾ ਜਿਹੜਾ ਕੁਲਚਾ ਵਾ, ਤੇ ਜਿਹੜਾ ਸਭ ਤੋਂ ਫੇਮਸ ਅੰਕਲ ਹੋਣਾਂ ਦਾ ਜਿਹੜਾ ਕੁਲਚਾ ਹੈਗਾ ਵਾਈਟ ਮੱਖਣ ਵਾਲਾ।
ਇਹ ਮਸਾਲਾ ਜੀ ਆਪਣਾ ਪੁਰਾਣਾ ਮਸਾਲਾ।
ਅੱਛਾ, ਇਹ ਮਸਾਲਾ ਪੁਰਾਣਾ।
40 ਸਾਲ ਪੁਰਾਣਾ।
40 ਸਾਲ ਪੁਰਾਣਾ ਮਸਾਲਾ ਹੈ। ਠੀਕ ਹੈ। ਲਓ ਜੀ, ਕੁਲਚਾ ਆਪਣਾ ਜਿਹੜਾ ਹੁਣ ਚੱਲਿਆ ਤੰਦੂਰ ਦੇ ਵਿੱਚ। ਅੰਕਲ ਜੀ, ਉਹ ਟਾਈਮ ਦੇ ਵਿੱਚ ਜਦੋਂ 1980-85 ਦੇ ਵਿੱਚ, ਉਦੋਂ ਕਿਸ ਤਰ੍ਹਾਂ ਹੁੰਦੇ ਹੁੰਦੇ ਕਸਟਮਰ ਇੱਥੇ? ਕਾਫੀ ਰਸ਼ ਹੁੰਦਾ ਸੀ ਕਿ ਕਿੱਦਾਂ ਘੱਟ ਹੀ ਹੁੰਦੇ
ਉਦੋਂ ਸਾਡਾ ਕੰਮ ਬਹੁਤ ਜ਼ਿਆਦਾ ਸੀ ਭਾਜੀ।
ਅੱਛਾ, ਅੱਛਾ।
ਹੁਣ ਅਸੀਂ ਖੁਦ ਕੰਮ ਕਰੀਦਾ।
ਠੀਕ ਆ।
ਉਸ ਵੇਲੇ ਸਾਡੇ ਕੋਲ ਅੱਠ ਮੁੰਡੇ ਕਰਦੇ ਸੀ ਇਤਵਾਰ ਕੰਮ, ਛੇ ਕਾਰੀਗਰ।
ਠੀਕ ਆ।
ਦੋ ਛੋਟੇ ਮੁੰਡੇ ਭਾਂਡਿਆਂ ਵਾਲੇ। ਅੱਛਾ। ਅੱਗੋਂ ਪਿੱਛੋਂ ਤਿੰਨ ਕਾਰੀਗਰ ਕੰਮ ਕਰਦੇ ਸੀ ਸਾਡੇ।
ਠੀਕ ਆ। ਤੇ ਮਤਲਬ ਉਦੋਂ ਵੀ ਕਾਫੀ ਰਸ਼ ਹੁੰਦਾ ਸੀ, ਹਨਾ?
ਹਾਂਜੀ, ਬਹੁਤ ਜ਼ਿਆਦਾ ਜੀ।
ਤੇ ਉਦੋਂ ਆਪਣੀ ਸ਼ਾਪ ਦਾ ਨਾਮ ਕੀ ਸੀ ਉਹ 1980-85 ਦੇ ਵਿੱਚ? ਇਸੇ ਨਾਮ ਤੇ ਉਦੋਂ ਵੀ ਸ਼ਾਪ?
ਹਾਂਜੀ, ਹਾਂਜੀ।
ਅੱਛਾ, ਠੀਕ ਹੈ।
ਉਦੋਂ ਵੀ ਜੋ ਸੇਮ ਸਵਾਦ ਉਹੋ ਹੀ ਤੇ ਸੇਮ ਸਵਾਦ ਹੀ ਹੁਣ ਹੈਗਾ।
ਅੱਛਾ, ਉਹ ਸਵਾਦ ਆਉਣ ਡਿਆ।
ਉਹੀ, ਉਹੀ ਲਗਾਤਾਰ। ਪੁਰਾਣਾ ਜੀ, ਪੁਰਾਣਾ।
ਅੱਛਾ, 40 ਸਾਲ ਪੁਰਾਣਾ ਸਵਾਦ ਹੈ।
ਹਾਂਜੀ, ਹਾਂਜੀ।
ਠੀਕ ਹੈ ਜੀ।
ਇਹ ਹੈਗਾ ਕਿ ਅੱਗੇ ਕਾਰੀਗਰ ਕਰਦੇ ਸੀ, ਹੁਣ ਖੁਦ ਆਪ ਕਰੀਦਾ।
ਹੁਣ ਆਪ ਕਰਦੇ ਕੰਮ।
ਹਾਂਜੀ।
ਹੁਣ ਤੇ ਨਹੀਂ ਕਾਰੀਗਰ ਰੱਖਿਆ ਨਾ ਕੋਈ?
ਭਾਜੀ, ਕਾਰੀਗਰ ਨਾ ਕੰਮ ਨਹੀਂ ਕਰਦੇ ਤਰੀਕੇ ਨਾਲ।
ਠੀਕ ਹੈ।
ਸਾਡੀ ਮਰਜ਼ੀ ਦਾ ਨਹੀਂ ਕਰਦੇ।
ਮਤਲਬ ਉਹ ਸਵਾਦ ਨਹੀਂ ਮਿਲਣਾ ਫਿਰ ਕਸਟਮਰ ਨੂੰ।
ਫਿਰ ਗਾਹਕ ਸਾਡੇ ਖਰਾਬ ਹੋਣ ਦੇ ਇਹ ਮੌਕਾ ਨਹੀਂ ਦੇਣਾ।
ਠੀਕ ਹੈ।
ਇਹ ਜਿਹੜਾ ਮਕਾਨ ਆ, ਹਾਂਜੀ, ਇਹ 100 ਸਾਲ ਪੁਰਾਣਾ ਵਾ?
ਇਹ 100 ਤੋਂ ਪਲੱਸ ਹੀ ਹੈ।
ਇਹ ਮਤਲਬ ਤੁਹਾਡਾ ਆਪਣਾ ਕਿ ਤੁਸੀਂ ਮੁੜ ਅੱਛਾ, ਆਪ ਹੀ ਤੁਸੀਂ
ਨਹੀਂ, ਸਾਡਾ ਆਪਣਾ ਹੈ। ਇਹ ਵੀ ਆਪਣੇ, ਨਾਲ ਦੀ ਵੀ ਬਿਲਡਿੰਗ ਆਪਣੀ ਹੈ, ਇਹ ਵੀ ਪੁਰਾਣੀ ਹੈ।
ਅੱਛਾ, ਇਹ ਵੀ ਕੋਈ ਇਹਦੇ ਵਿੱਚ ਰਿਪੇਅਰ ਵਗੈਰਾ ਨਹੀਂ ਕੀਤੀ?
ਨਾ, ਨਾ, ਇਹ ਬਸ ਟੀਅਰ ਦੀ ਛੱਤ ਬਦਲੀ ਹੈ, ਪਹਿਲੇ ਫੱਟੇ ਦੀ ਛੱਤ ਹੁੰਦੀ ਸੀ, ਹੁਣ ਟੀਅਰ ਦੀ ਕੀਤੀ ਹੈ।
ਅੱਛਾ, ਅੱਛਾ, ਮਤਲਬ 100 ਸਾਲ ਪੁਰਾਣੀ ਚੱਲਦੀ ਆਉਂਦੀ ਹੈ।
ਹਾਂਜੀ।
ਲੋ ਜੀ, ਇਹ ਆ ਗਿਆ ਆਪਣਾ ਵਾਈਟ ਮੱਖਣ ਵਾਲਾ ਕੁਲਚਾ। ਇਹ ਉੱਪਰ ਇਹਦੇ ਕੀ ਲੱਗ ਗਿਆ ਭਾਜੀ ਹੁਣ?
ਇਹ ਘਿਓ। ਇਹ ਘਿਓ।
ਇਹ ਉੱਪਰ ਆ ਗਿਆ ਤੇ ਘਿਓ ਹੈ ਨਾ। ਲਓ ਜੀ, ਕਿਆ ਬਾਤ। ਇਹ ਅੰਕਲ ਜੀ ਉੱਪਰ ਕਿਹੜਾ ਮੱਖਣ ਆ ਗਿਆ?
ਇਹ ਮੱਖਣ ਜੀ, ਵਾਈਟ ਮੱਖਣ।
ਅੱਛਾ, ਇਹ ਉੱਪਰ ਆ ਗਿਆ ਵਾਈਟ ਮੱਖਣ।
ਇਹ ਮਸਾਲਾ।
ਕਿਆ ਬਾਤ ਹੈ। ਲੋ ਜੀ, ਇਹ ਹੋ ਗਿਆ ਕ੍ਰਸ਼। ਕਿਆ ਬਾਤ ਹੈ, ਪੂਰਾ ਕ੍ਰਿਸਪੀ ਜਿਹੜਾ ਕੁਲਚਾ। ਜੀ, ਜੇ ਕਿਸੇ ਨੇ ਵਾਈਟ ਮੱਖਣ ਵਾਲਾ ਕੁਲਚਾ ਖਾਣ ਵਾਸਤੇ ਆਉਣਾ ਅੰਮ੍ਰਿਤਸਰ ਦੇ ਵਿੱਚ, ਤੇ ਕਿੱਥੇ ਆਵੇ?
ਗਲਵਾਰੀ ਗੇਟ ਤੋਂ ਅੰਦਰ ਜੋੜਾ ਪਿੱਪਲ। ਹਾਂਜੀ। ਸਾਹਮਣੇ ਦੇਵੀ ਵਾਲੀ ਗਲੀ ਦੇ ਸਾਹਮਣੇ।
ਅੰਮ੍ਰਿਤਸਰ ਦੇ ਵਿੱਚ।
ਇੱਧਰੋਂ ਨਮਕ ਮੰਡੀ ਥਾਣੀ ਆਣਾ ਹੋਵੇ, ਅੱਗੇ ਚਿੰਤਪੁਰਨੀ, ਅੱਗੇ ਜੋੜਾ ਪਿੱਪਲ, ਦੇਵੀ ਵਾਲੀ ਗਲੀ ਦੇ ਬਿਲਕੁਲ ਸਾਹਮਣੇ।
ਤੇ ਆਪਣੀ ਸ਼ਾਪ ਦਾ ਨਾਮ ਕੀ ਜੇ?
ਬਿੱਲਾ ਕੁਲਚਿਆਂ ਵਾਲਾ।
ਬਿੱਲਾ, ਜੇ ਕਿਸੇ ਨੇ ਪੁੱਛ ਕੇ ਆਉਣਾ, ਬਿੱਲਾ ਕੁਲਚੇ ਵਾਲਾ ਪੁੱਛ ਕੇ ਆਵੇ।
ਹਾਂਜੀ।
ਠੀਕ ਹੈ, ਜਿੱਥੋਂ ਤੁਹਾਨੂੰ ਵਾਈਟ ਮੱਖਣ ਵਾਲਾ ਮਿਲੂਗਾ ਕੁਲਚਾ। ਤੇ ਅੰਕਲ ਜੀ ਦਾ ਪ੍ਰਾਈਸ ਕੀ ਜੇ ਕੁਲਚੇ ਇੱਕ ਦਾ?
ਸਿਰਫ 60 ਰੁਪਏ ਮੱਖਣ ਵਾਲਾ ਕੁਲਚਾ।
ਵਾਈਟ ਮੱਖਣ ਵਾਲਾ ਕੁਲਚਾ 60 ਰੁਪਏ ਦਾ ਵਿੱਚ। ਲੋ ਜੀ, ਇਹ ਆਪਣਾ ਆ ਗਿਆ ਵਾਈਟ ਮੱਖਣ ਵਾਲਾ ਕੁਲਚਾ। ਅੱਜ ਅਸੀਂ ਅੰਕਲ ਦੀ ਦੁਕਾਨ ਤੇ ਇੱਥੇ ਆਏ ਹਾਂ ਤੇ ਅੰਕਲ ਦੀ ਜਿਹੜੀ ਦੁਕਾਨ ਹੈ, 100 ਸਾਲ ਪੁਰਾਣੀ ਦੁਕਾਨ ਹੈ ਤੇ ਅੰਕਲ ਨੂੰ ਹੋ ਗਏ 40 ਸਾਲ ਇਹ ਕੁਲਚੇ ਲਾਉਂਦਿਆਂ ਨੂੰ, ਉਹ ਵੀ ਵਾਈਟ ਮੱਖਣ ਵਾਲੇ। ਤੇ ਹੁਣ ਇਹਦੀ ਲੈਂਦੇ ਹਾਂ ਇੱਕ ਬਾਈਟ ਤੇ ਫਿਰ ਤੁਹਾਨੂੰ ਦੱਸਦੇ ਹਾਂ ਟੇਸਟ ਕਿਵੇਂ ਦਾ। ਲੋ ਜੀ, ਆ ਗਿਆ ਆਪਣਾ ਵਾਈਟ ਮੱਖਣ ਵਾਲਾ ਕੁਲਚਾ। ਆਹ ਉੱਪਰ ਆ ਗਿਆ ਤੇ ਵਾਈਟ ਮੱਖਣ ਭਰ ਭਰ ਕੇ, ਤੇ ਨਾਲ ਆ ਗਈ ਆਪਣੀ ਛੋਲਿਆਂ ਦੀ ਸਬਜ਼ੀ। ਕਿਆ ਬਾਤ। ਤੇ ਜੇ ਤੁਸੀਂ ਇਹ ਕੁਲਚਾ ਖਾਣ ਵਾਸਤੇ ਆਉਣਾ ਵਾ ਤੇ ਲੋਕੇਸ਼ਨ ਅਸੀਂ ਵੀਡੀਓ ਦੇ ਵਿੱਚ ਦੱਸਤੀ ਆ, ਤੇ ਛੇਤੀ ਤੋਂ ਛੇਤੀ ਇੱਥੇ ਪਹੁੰਚੋ ਤੇ ਖਾਓ ਜੀ ਵਾਈਟ ਮੱਖਣ ਵਾਲਾ ਕੁਲਚਾ। ਤੇ ਮਿਲਦੇ ਆ ਤੁਹਾਨੂੰ ਹੋਰ ਨਵੀਂ ਵੀਡੀਓ ਦੇ ਨਾਲ। ਓਕੇ ਬਾਈ ਜੀ, thank you.